ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦੋਸਤੋ ਵਹਿੜ ਦਿਖਾਉਣ ਜਾ ਰਹੇ ਹਾਂ, ਜਿਹੜੀ ਸੇਲ ਵਾਸਤੇ ਦੋਸਤੋ ਅਵੇਲੇਬਲ ਹੈਗੀ ਆ। ਤੇ ਬਾਕੀ ਨਾਰਮਲੀ ਤੁਹਾਨੂੰ ਪਤਾ ਵੀ ਲੱਗ ਗਿਆ ਹੋਊਗਾ ਦੋਸਤੋ ਆਪਾਂ ਕਿਸ ਘਰ ਦੇ ਵਿੱਚ ਖੜੇ ਆ। ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਵੀਰ ਦਾ ਡੇਅਰੀ ਦੇ ਨਾਲ ਨਾਲ ਜਿਹੜਾ ਦੋਸਤੋ ਵਪਾਰ ਦਾ ਜਿਹੜਾ ਕੰਮ ਹੈਗਾ, ਮੋਸਟਲੀ ਸਾਰੇ ਵੀਰਾਂ ਨੂੰ ਪਤਾ, ਪਰ ਜਿਹੜੇ ਵੀਰ ਨਵੇਂ ਨੇ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਦੋਸਤੋ ਇਹ ਚੀਜ਼ ਆਪਾਂ ਦੱਸਣੀ ਜਿਹੜੀ ਜ਼ਰੂਰੀ ਹੁੰਦੀ ਆ। ਸੋ ਜਿਹੜੀ ਵਿਜ਼ਿਟ ਆ ਦੋਸਤੋ, ਤੁਸੀਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਮੈਂ ਪਹਿਲਾਂ ਦੱਸ ਚੁੱਕਿਆ, ਉੱਥੇ ਇਹ ਕਰਨੀ ਹੈਗੀ ਆ। ਤੇ ਬਾਕੀ ਮੱਝਾਂ ਦੋਸਤੋ ਵੀਰ ਦੇ ਕੋਲ ਵੱਧ ਤੋਂ ਵੱਧ ਆਉਂਦੀਆਂ ਰਹਿੰਦੀਆਂ ਨੀਲੀ ਰਾਵੀ ਦੇ ਵਿੱਚ, HF ਵਹਿੜਾਂ ਵੀ ਆਉਂਦੀਆਂ ਰਹਿੰਦੀਆਂ ਨੇ। ਪਸ਼ੂ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਹਰ ਇੱਕ ਕੁਆਲਿਟੀ ਦਾ ਇੱਥੋਂ ਮਿਲ ਜਾਵੇਗਾ। ਜ਼ਿਆਦਾਤਰ ਜਿਹੜਾ ਦੋਸਤੋ ਵੀਰ ਦਾ ਕੰਮ ਵੀ ਤੁਹਾਨੂੰ ਮੈਂ ਦੱਸ ਦਿੱਤਾ ਵੀ ਡੇਅਰੀ ਫਾਰਮ ਦਾ ਵੀਰ ਦਾ ਕੰਮ ਹੈਗਾ, ਡੇਅਰੀ ਫਾਰਮ ਹੈਗਾ ਓਵਰਆਲ। ਬਾਕੀ ਕਿਤੇ ਨਾ ਕਿਤੇ ਵਪਾਰ ਦਾ ਪਸ਼ੂ ਚੰਗਾ ਜਦੋਂ ਨਿਕਲਦਾ ਦੋਸਤੋ ਤੇ ਵੀਰ ਉਹ ਲੈ ਕੇ ਵੀ ਜ਼ਰੂਰ ਆਉਂਦਾ ਹੈ। ਤੇ ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਦੇ ਨਾਲ। ਵੀਰ ਹਰਵੇਲ ਸਿੰਘ ਓਨਰ ਨੇ ਦੋਸਤੋ ਫਾਰਮ ਦੇ, ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਬਾਕੀ ਬਾਤਚੀਤ ਆਪਾਂ ਕਰਾਂਗੇ। ਇੱਕ ਤੁਹਾਨੂੰ ਆਪਾਂ ਵਹਿੜ ਦਿਖਾਵਾਂਗੇ ਦੋਸਤੋ ਅੱਜ। ਵਹਿੜ ਬਹੁਤ ਵਧੀਆ ਦੋਸਤੋ, ਚੰਗੀ ਵਹਿੜ ਹੈਗੀ ਆ। ਤੇ ਮਿਲਕ ਬਾਰੇ ਵੀ ਪੁੱਛਾਂਗੇ ਵੀਰ ਤੋਂ, ਸੂਆ ਵੀ ਪੁੱਛਾਂਗੇ। ਬਿਲਕੁਲ ਪ੍ਰੋਪਰ ਜਾਣਕਾਰੀ ਜਿਹੜੀ ਆਪਾਂ ਵੀਰ ਹਰਵੇਲ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚੱਲਦੇ ਹਾਂ ਵੀਰ ਹਰਵੇਲ ਦੇ ਕੋਲੋਂ ਪੁੱਛ ਲਵਾਂਗੇ ਆਪਾਂ ਉਹਨਾਂ ਤੋਂ ਇਸ ਵਹਿੜ ਦੀ ਜਿਹੜੀ ਕੀ ਡਿਟੇਲ ਹੈਗੀ ਆ। ਤੇ ਦੋਸਤੋ ਚੱਲਦੇ ਹਾਂ ਵੀਰ ਹਰਵੇਲ ਦੇ ਕੋਲੋਂ ਪੁੱਛ ਲੈਂਦੇ ਹਾਂ ਵਧੇਰੇ ਆਪਾਂ ਕੀ ਜਾਣਕਾਰੀ ਹੈਗੀ ਇਸ ਵਹਿੜ ਦੀ। ਤੇ ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਹੋਰ ਵੀਰ ਹਰਵੇਲ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਬਾਬਾ।
ਠੀਕ ਆ। ਤੇ ਵੀਰ ਹਰਵੇਲ, ਅੱਜ ਆਪਾਂ ਇਹ ਨਗ ਲੈ ਕੇ ਆਏ ਆ ਸੇਲ ਵਾਸਤੇ ਜੀ?
ਬਿਲਕੁਲ ਜੀ, ਇਹ ਵੈੜ ਹੈ ਦੂਜੇ ਸੂਏ।
ਠੀਕ ਹੈ ਜੀ।
ਆਪਾਂ ਇਹਨੂੰ ਪਹਿਲਣ ਵੀ ਕਹਿ ਸਕਦੇ ਹਾਂ, ਪਰ ਦੂਜੇ ਸੂਏ ਤਾਂ ਦੂਜੇ ਹੀ ਰਹੂਗੀ।
ਦੂਜੇ ਸੂਏ ਹੈ ਨਾ।
ਹਾਂਜੀ।
ਤੇ ਵੀਰ ਹਰਵੇਲ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਕਰੀਬ ਇਹਨੂੰ 15 ਤੋਂ 16 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਚੰਗੀ ਆ ਬਹੁਤ, ਚੋਈ ਚੋਈ ਇੱਕ ਨੰਬਰ ਦੀ ਲੱਗੀ ਇਹਨੂੰ। ਤਾਂ ਪਿਛਲੀ ਵਾਰ ਇਹਦੇ ਥੱਲੇ ਹੈਗਾ ਸੀਗਾ 17 ਪਲੱਸ ਪਹਿਲਣ ਥੱਲੇ ਹੀ।
ਠੀਕ ਹੈ।
ਪਰ ਇਸ ਟਾਈਮ ਚਲੋ ਉਹਨਾਂ ਦੀ ਦੇਖ ਰੇਖ 'ਚ ਜਾਂ ਕੁਝ ਵੀ ਕਮੀ ਲਾ ਲਓ, ਇਸ ਟਾਈਮ ਆਪਾਂ ਇਹਦੇ ਥੱਲੇ ਜਿਹੜੇ 14, 14.5 ਲੀਟਰ ਦੁੱਧ ਤਿਆਰ ਆ, ਪਰ ਆਪਾਂ 12 ਲੀਟਰ ਕਹਿ ਕੇ ਹੀ ਦਵਾਂਗੇ ਤੇ ਬਾਕੀ ਆਪਾਂ ਲਾਈਵ ਚੁਆਈ ਇਹਦੀ ਕਰਾਵਾਂਗੇ।
ਠੀਕ ਹੈ। ਠੀਕ ਆ। ਸੋ ਦੋਸਤੋ ਮਗਰ ਵੀਰੇ ਇਹਦੇ ਮੇਲ ਕਾਫ ਆ ਗਿਆ ਨਾ ਮਗਰ ਦੋਸਤੋ, ਮੇਲ ਕਾਫ ਆ, ਸੈਕਿੰਡ ਟਾਈਮਰ ਜਿਹੜੀ ਇਹ ਵਹਿੜ ਆ। ਤੇ ਵੀਰ ਕਹਿੰਦੇ ਆ ਵੀ 14 ਲੀਟਰ ਦੁੱਧ ਹੈਗਾ, ਪਰ ਤੁਸੀਂ ਜਿਹੜਾ 12 ਮੰਨ ਕੇ ਲੈ ਕੇ ਜਾ ਸਕਦੇ ਹੋ। 12 ਦੀ ਤੁਸੀਂ ਜਦੋਂ ਚੁਆਈ ਕਰ ਰਹੇ ਦੋਸਤੋ, ਆਟੋਮੈਟਿਕ ਜਦੋਂ ਦੁੱਧ ਵੱਧ ਨਿਕਲੇ ਤੇ ਉਦੋਂ ਤੁਸੀਂ ਵੀ ਜਿਹੜੇ ਸੈਟੀਸਫਾਈ ਹੋਵੋਗੇ। ਇੱਕ ਵਾਰੀ ਅਡਰ ਦੀ ਕੁਆਲਿਟੀ ਵਿਖਾ ਦੇਣਾ ਦੋਸਤੋ ਮੈਂ, ਤੇ ਬਾਕੀ ਜਿਹੜੀ ਚੁਆਈ ਆ ਉਹ ਬਾਕੀ ਇਸੇ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਰਵਾਵਾਂਗੇ। ਅੱਜ 4 ਅਪ੍ਰੈਲ ਦੋਸਤੋ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਦਿਨ ਬੁੱਧਵਾਰ ਹੈਗਾ ਦੋਸਤੋ। ਤੇ ਆਹ ਵੇਖੋ ਥਣਾਂ ਦੀ ਕੁਆਲਿਟੀ ਵੇਖ ਲਓ ਦੋਸਤੋ, ਬਿਲਕੁਲ ਸੋਹਣਾ ਥਣ ਲੱਗਾ ਹੈਗਾ। ਤੇ ਆਹ ਵੇਖੋ, ਚਾਰੇ ਥਣਾਂ ਦਾ ਗੈਪ ਅੰਤਰ ਵੇਖੋ, ਬਹੁਤ ਪਿਆਰਾ ਗੈਪ ਅੰਤਰ ਹੈਗਾ। ਸੋਹਣੀ ਚੰਗੀ ਵੇਨ ਵੂਨ ਨਜ਼ਰ ਆ ਰਹੀ ਹੈ ਤੁਹਾਨੂੰ। ਤੇ ਇੱਕ ਵਾਰੀ ਸਾਰੇ ਬੰਨੇ ਤੁਹਾਨੂੰ ਮੈਂ ਜਿਹੜਾ ਅਡਰ ਤੁਹਾਨੂੰ ਵਿਖਾ ਦੇਣਾ ਚਵਾਈ ਤੋਂ ਪਹਿਲਾਂ।
ਬਾਕੀ ਵੱਛੀ ਜੇ ਸਾਂਭ ਸੰਭਾਲ ਚੰਗੀ ਹੋ ਜੇ 20 ਲੀਟਰ ਦੁੱਧ ਦੇ ਜੂਗੀ ਆਰਾਮ ਨਾਲ ਹੁਣੇ।
ਠੀਕ ਹੈ ਜੀ। ਆਹ ਵੇਖੋ ਜੀ, ਵੀ ਸਾਰੇ ਬੰਨੇ ਅਡਰ ਵੇਖ ਲਓ ਦੋਸਤੋ ਤੁਸੀਂ। ਕੱਲਾ ਕੱਲਾ ਥਣ ਆ ਦੋਸਤੋ, ਨਿਖੜਵੇਂ ਥਣ ਆ, ਕੋਈ ਜੋੜ ਕੇ ਥਣ ਨਹੀਂ ਰੱਖੇਗੇ। ਬਿਲਕੁਲ ਚਾਰੇ ਥਣਾਂ ਤੇ ਜਿਹੜੀ ਵਿੱਥੀ ਹੈ ਨਾ, ਗੈਪ ਅੰਤਰ ਤੁਹਾਨੂੰ ਪੂਰਾ ਸੋਹਣਾ ਮਿਲੇਗਾ। ਆਹ ਵੇਖੋ, ਆਹ ਵੇਖੋ ਜੀ, ਆਹ ਵੇਖੋ। ਤੇ ਕੱਦ ਕਾਠੀ ਦੀ ਵੀ ਜੇਕਰ ਆਪਾਂ ਗੱਲ ਕਰੀਏ ਤੇ ਵੈੜ ਦਾ ਕੱਦ ਕਾਠ ਵੀ ਬਹੁਤ ਜ਼ਿਆਦਾ ਸੋਹਣਾ। ਆਹ ਬੈਕ ਸਾਈਡ ਤੋਂ ਵੇਖ ਲਓ ਦੋਸਤੋ। ਠੀਕ ਆ। ਤੇ ਬਾਕੀ ਹਰਵੇਲ ਵੀਰੇ, ਪਹਿਲਾਂ ਇੱਕ ਜਿਹੜਾ ਮੁੱਲ ਹੈ ਉਹ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਦੱਸ ਦਈਏ ਚਵਾਈ ਤੋਂ।
ਮੁੱਲ ਇਹਦਾ 43,000 ਰੁਪਇਆ ਕਰਦੇ ਆ, ਉਹ 'ਚੋਂ ਵੀ ਮਾਣ ਤਾਣ ਆਪਾਂ ਘਰ ਆਇਆਂ ਦਾ ਜ਼ਰੂਰ ਕਰਾਂਗੇ, ਬਣਦਾ ਸਰਦਾ ਥੋੜਾ ਬਹੁਤ।
ਜੀ ਠੀਕ ਆ।
ਹਾਂਜੀ,
43,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ ਜੇ।
ਬਾਕੀ ਜਿੱਥੇ ਕਿ ਆਪਾਂ ਡਿਮਾਂਡ ਕੀਤੀ ਹੈ, ਇਸ ਤੋਂ ਬਾਹਰ ਦੀ ਵੱਛੀ ਵਿਕਣ ਡਈ ਆ, ਪਰ ਚਲੋ ਆਪਾਂ ਉਹਦੇ ਚੋਂ ਵੀ ਮਾਣ ਤਾਨ ਕਰਾਂਗੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਬਾਕੀ ਤੁਸੀਂ ਆਪਦੀ ਸਮਝ ਦੇ ਹਿਸਾਬ ਨਾਲ, ਆਪਦੀ ਪਰਖ ਦੇ ਹਿਸਾਬ ਨਾਲ ਤੁਸੀਂ ਇਹ ਚੀਜ਼ ਲੈ ਕੇ ਜਾ ਸਕਦੇ ਹੋ। ਤੇ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਵਿਖਾਉਣੇ ਆ। ਆਹ ਵੇਖੋ ਦੋਸਤੋ, ਬਾਕੀ ਕੱਦ ਕਾਠ ਬਹੁਤ ਸੋਹਣਾ ਹੈਗਾ। ਜਿੱਦਾਂ ਵੱਡੀਆਂ ਫਾਰਮ ਦੀਆਂ ਦੋਸਤੋ ਵੱਛੀਆਂ ਹੁੰਦੀਆਂ ਨੇ, ਤਕਰੀਬਨ ਉਹੋ ਜਿਹਾ ਕੱਦ ਕਾਠ ਤੁਹਾਨੂੰ ਇਸ ਵੈੜ ਦਾ ਵੇਖਣ ਦੇ ਵਿੱਚ ਨਜ਼ਰ ਆਵੇਗਾ।
ਬਹੁਤ ਬੇਨ ਬਹੁਤ ਸੋਹਣੀ ਵੱਛੀ,
ਆਹ ਵੇਖੋ ਜੀ, ਮੁੱਠੀ ਵਾਲਾ ਥਣ। ਆਹ ਵੇਖੋ ਦੋਸਤੋ, ਮੁੱਠੀ ਵਾਲਾ ਥਣ ਆ। ਬਿਲਕੁਲ ਚਵਾਈ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ ਇਸ ਵੈੜ ਦੇ ਥੱਲਿਓਂ। ਸੋਹਣਾ ਅਡਰ ਲੱਗਾ ਹੋਇਆ ਵੀ ਜਿੰਨੀ ਕੁ ਕੁਆਲਿਟੀ ਬਣਾਈ ਹੈਗੀ ਆ, ਬਹੁਤ ਬਾਕਮਾਲ ਕੁਆਲਿਟੀ ਹੈਗੀ ਆ। ਤੇ ਆਹ ਵੇਖੋ ਜੀ, ਬਾਕੀ ਇਹ ਕੋਈ ਲਿੱਸੀ ਫਿੱਕੀ ਨਹੀਂ, ਬਹੁਤ ਸੋਹਣੀ ਵੈੜ ਕਵਾਂਗੇ ਵੀ।
ਬਹੁਤ ਵਧੀਆ, ਬੇਨ ਵੀ ਚੰਗੀ, ਸਭ ਕੁਝ,
ਹਾਂਜੀ, ਰਾਜੀ ਵੈੜ ਆ। ਆਹ ਵੇਖੋ
ਤੋਰਾ ਇੱਕ ਨੰਬਰ ਦਾ।
ਪੱਧਰ ਲੇਵਾ ਦੋਸਤੋ, ਆਹ ਵੇਖੋ ਬੈਕ ਸਾਈਡ ਤੋਂ ਵੇਖੋ, ਪੱਧਰ ਲੇਵਾ ਵੇਖੋ ਆਹ। ਠੀਕ ਹੈ ਜੀ, ਠੀਕ ਹੈ, ਲੈ ਜਾਈਏ। ਆਹ ਵੇਖੋ ਜੀ, ਠੀਕ ਹੈ ਵੀਰੇ, ਬੰਨ ਲਈਏ। ਚਲੋ ਜੀ, ਠੀਕ।
ਚੁਆਈ ਬਹੁਤ ਵਧੀਆ ਹੁੰਦਾ।
ਠੀਕ ਹੈ ਜੀ। ਬਾਕੀ ਦੋਸਤੋ ਆਓ, ਆਪਣਾ ਜਿਹੜਾ ਪਸ਼ੂ ਤਾਜ਼ਾ ਸੂਇਆ, ਉਹਦੀ ਤਸੱਲੀ ਤੁਸੀਂ ਆਪਣੇ ਹੱਥੀਂ ਜ਼ਰੂਰ ਕਰ ਲਿਆ ਕਰੋ। ਵਾਰ-ਵਾਰ ਕਹਿਣ ਦਾ ਸਾਡਾ ਵੀ ਦੋਸਤੋ ਜਿਹੜਾ ਇਹੋ ਮਤਲਬ ਹੈ ਵੀ ਆਪਣੇ ਹੱਥੀਂ ਵੀ ਤੁਸੀਂ ਜ਼ਰੂਰ ਜਿਹੜੀ ਤਸੱਲੀ ਕਰ ਲਿਆ ਕਰੋ ਕੋਈ ਪਸ਼ੂ ਖਰੀਦਣਾ। ਬਾਕੀ ਜਿਹੜੀ ਚੀਜ਼ ਆਪਾਂ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਦੋਸਤੋ, ਬੇਸ਼ੱਕ ਤੁਸੀਂ ਬੈਠੇ ਬਿਠਾਏ ਸੌਦਾ ਵੀ ਕਰ ਸਕਦੇ ਹੋ। ਬਿਲਕੁਲ ਆਹ ਵੇਖੋ, ਬਿਲਕੁਲ ਵਾਜਬ ਜਿਹਾ ਰੇਟ ਹੈ, ਨਾਲੇ ਕੋਈ ਵੱਡਾ ਰੇਟ ਨਹੀਂ ਆਪਾਂ ਕਵਾਂਗੇ। ਵੀਰ ਨੇ ਬਿਲਕੁਲ ਵਾਜਬ ਰੇਟ ਕੀਤਾ ਚੀਜ਼ ਦੇ ਹਿਸਾਬ ਦੇ ਨਾਲ। ਅੱਜ ਦੇ ਜੇ ਸਮੇਂ ਦੇ ਵਿੱਚ ਵੇਖੀਏ ਦੋਸਤੋ ਤੇ
ਵੱਛੀ 60,000 ਤੱਕ ਵੀ ਵਿਕਦੀ ਹੈ ਸੰਧੂ ਸਾਹਿਬ, ਪਰ ਇਹ ਹੈ ਕਿ ਚਲੋ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਵੀ ਜਾਇਜ਼ ਹੀ
ਬਿਲਕੁਲ।
ਇਹ ਅਗਲੇ ਥਣਾਂ ਦੀ ਝੋਲੀ।
ਠੀਕ ਹੈ ਜੀ।
ਜੱਸ ਗਿਆ ਵੀ।
ਠੀਕ ਹੈ ਜੀ।
ਠੀਕ ਹੈ ਜੀ। ਆ ਦੋਸਤੋ, ਜਿਹੜੀ ਚੁਆਈ ਆ ਕੰਪਲੀਟ ਹੋ ਗਈ ਆ। ਆ ਤੁਸੀਂ ਵੇਖ ਲਓ ਜੀ, ਆਹ ਮਿਲਕ ਹੈਗਾ ਜੀ, ਆਹ ਸਾਡੇ ਸਾਹਮਣੇ ਸਾਰਾ ਕੁਝ ਹੈਗਾ।
ਸੰਧੂ ਸਾਹਿਬ, ਦੁੱਧ 14 14.5 ਵੀ ਹੋ ਸਕਦਾ, ਪਰ ਆਪਾਂ 12 ਲੀਟਰ ਕਹਿ ਕੇ ਹੀ ਦੇਵਾਂਗੇ।
ਹਾਂਜੀ, ਠੀਕ ਆ। ਆਹ ਦੋਸਤੋ ਵੇਖੋ, ਚੁਆਈ ਤੁਹਾਡੇ ਬਿਲਕੁਲ ਸਾਹਮਣੇ। ਤੇ
ਬਸ ਇੱਕ ਮਿੰਟ ਰੁਕੋ।
ਸੋ ਦੋਸਤੋ, ਬਾਕੀ ਤੁਸੀਂ ਆਓ ਮੌਕੇ ਤੇ, ਆਪਦੀ ਜਿਹੜੀ ਨਰਕ ਪਰਖ ਆ, ਆਪਦੀ ਚੁਆਈ ਆਪਣੇ ਹੱਥੀਂ ਵੀ ਤੁਸੀਂ ਜ਼ਰੂਰ ਕਰ ਲਿਓ ਤਸੱਲੀ।
ਕੰਟੈਕਟ ਨੰਬਰ ਦੱਸ ਦਈਏ ਆਪਾਂ,
ਤੇ ਵੀਰ ਹਰਵੇਲ, ਸੰਪਰਕ ਨੰਬਰ ਵੀ ਜ਼ਰੂਰ ਦੱਸ ਦਿਓ।
99063 82025, 9906382025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਦੇ ਕੋਲ ਜਿਹੜੀ ਵਹਿੜ ਆ ਦੋਸਤੋ, ਇਹਦੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਪੂਰੀ ਜਾਣਕਾਰੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਦਿੱਤੀ ਆ। ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ ਵੀਰ ਹਰਵੇਲ ਸਿੰਘ ਦੇ ਨਾਲ। ਵੀਡੀਓ ਵੇਖਣ ਜੋੜਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।